ਜਦ ਮਨੁੱਖ ਸ਼ੁਰੂ ਸ਼ੁਰੂ ਦੇ ਕੋਈ ਇੱਕ ਕਰਮ ਕਰਦਾ ਹੈ ਤਾਂ ਉਸ ਕਰਮ ਦੇ ਅੰਦਰ ਸੰਸਕਾਰ ਬਣਦੇ ਨੇ ਤੇ ਸੰਸਕਾਰਾਂ ਤੋਂ ਪ੍ਰੇਰਿਆ ਹੋਇਆ ਫਿਰ ਕਰਮ ਕਰਦਾ ਹੈ, ਫਿਰ ਸੰਸਕਾਰ ਬਣਦੇ ਨੇ ਤੇ ਉਹਨਾਂ ਸੰਸਕਾਰਾਂ ਤੋਂ ਪ੍ਰੇਰਿਆ ਹੋਇਆ ਫਿਰ ਕਰਮ ਕਰਦਾ ਹੈ ਤੇ ਫਿਰ ਉਸ ਕਰਮ ਕਰਨ ਦੀ ਆਦਤ ਬਣ ਜਾਂਦੀ। ਉਹ ਕਰਮ ਸ਼ੁੱਧ ਹੈ ਜਾਂ ਅਸ਼ੁੱਧ ਹੈ, ਫਿਰ ਮਨੁੱਖ ਉਸ ਨੂੰ ਛੋੜ ਨਹੀਂ ਸਕਦਾ, ਫਿਰ ਉਹ ਕਰਮ ਚੱਲਦਾ ਹੀ ਰਹੇਗਾ। ਉਸ ਨੂੰ ਕਹਿੰਦੇ ਆਦਤ, ਸੁਭਾਅ। ਔਰ ਹਿੰਦੁਸਤਾਨ ਦੇ ਤਮਾਮ ਰਿਸ਼ੀ ਮੁਨੀਆਂ ਨੇ ਮੰਨਿਆ ਇਸ ਗੱਲ ਨੂੰ ਕਿ ਜਿਹੜਾ ਪੱਕਿਆ ਹੋਇਆ ਸੁਭਾਅ ਹੈ ਉਸ ਨੂੰ ਬਦਲਿਆ ਨਹੀਂ ਜਾ ਸਕਦਾ, ਲੱਖ ਵੀ ਕੋਸ਼ਿਸ਼ ਕਰੀਏ ਨਹੀਂ ਬਦਲਦਾ। ਕੱਚੇ ਸੁਭਾਅ ਬਦਲ ਜਾਂਦੇ, ਪੱਕੇ ਹੋਏ ਸੁਭਾਅ ਨਹੀਂ ਬਦਲਦੇ। ਸੁਭਾਅ ਕਿਹੜਾ ਪੱਕਿਆ ਹੋਇਆ ਮੰਨਿਆ? ਇੱਕ ਕਰਮ ਅੱਜ ਕੀਤਾ ਹੈ, ਹੁਣ ਉਸਦੇ ਸੰਸਕਾਰ ਬਣੇ ਨੇ, ਉਹਨਾਂ ਸੰਸਕਾਰਾਂ ਨੇ ਫਿਰ ਪ੍ਰੇਰਨਾ। ਜੈਸੇ ਕੋਈ ਮਨੁੱਖ ਅੱਜ ਇੱਕ ਝੂਠ ਬੋਲੇ ਤਾਂ ਉਸ ਝੂਠ ਦੇ ਅੰਦਰ ਸੰਸਕਾਰ ਬਣਨਗੇ, ਉਹਨਾਂ ਸੰਸਕਾਰਾਂ ਨੇ ਮਨੁੱਖ ਨੂੰ ਫਿਰ ਪ੍ਰੇਰਨਾ ਹੈ ਝੂਠ ਬੋਲਣ ਦੇ ਉੱਤੇ। ਤੇ ਜੇ ਮਨੁੱਖ ਨਾ ਆਪਣੇ ਤੇ ਕਾਬੂ ਪਾ ਸਕਿਆ, ਫਿਰ ਬੋਲਿਆ, ਤਾਂ ਸੰਸਕਾਰ ਹੋਰ ਅੰਦਰ ਹੋ ਜਾਣਾ। ਸਹਿਜੇ ਸਹਿਜੇ ਉਹਨਾਂ ਸੰਸਕਾਰਾਂ ਨੇ ਫਿਰ ਮਨੁੱਖ ਨੂੰ ਝੂਠ ਬੋਲਣ ਤੇ ਮਜਬੂਰ ਕਰਨਾ ਹੈ ਔਰ ਇੰਜ ਝੂਠ ਬੋਲਣ ਦੀ ਆਦਤ ਬਣ ਜਾਣੀ ਹੈ ਕਿ ਉਸ ਆਦਤ ਨੂੰ ਬਦਲਿਆ ਨਹੀਂ ਜਾ ਸਕਦਾ। ਲੱਖ ਵੀ ਕੋਸ਼ਿਸ਼ ਕੀਤੀ ਜਾਏ, ਉਹ ਆਦਤ ਮਨੁੱਖ ਦੀ ਹੀ ਇਕੱਲੀ ਕੀਤੀ ਜਾ ਸਕਦੀ। ਹੂਬਹੂ ਇਹੀ ਕੰਮ ਸ਼ੁਭ ਕਰ ਇੱਕ ਦਫਾ ਕੀਤਾ ਜਾਏ, ਉਸਦੇ ਸੰਸਕਾਰ ਬਣਦੇ ਸਨ। ਫਿਰ ਉਹਨਾਂ ਸ਼ੁਭ ਕਰਮਾਂ ਤੋਂ ਪ੍ਰੇਰਿਆ ਹੋਇਆ, ਸੰਸਕਾਰਾਂ ਤੋਂ ਪ੍ਰੇਰਿਆ ਹੋਇਆ ਮਨੁੱਖ ਫਿਰ ਕਰਮ ਕਰਦਾ। ਫਿਰ ਸਹਿਜੇ ਸਹਿਜੇ ਸ਼ੁਭ ਕਰਮਾਂ ਤੇ ਆਦਤ ਬਣ ਜਾਂਦੀ ਹੈ। ਫਿਰ ਲੱਖਾਂ ਹੀ ਕੁਸੰਗੀ ਉਸ ਨੂੰ ਮਿਲਣ, ਭੈੜੇ ਮਨੁੱਖ ਮਿਲਣ, ਉਹਨੂੰ ਸ਼ੁਭ ਕਰਮ ਤੋਂ ਰੋਕ ਨਹੀਂ ਸਕਦੇ, ਕਿਉਂਕਿ ਉਸ ਦੀ ਆਦਤ ਬਣ ਗਈ, ਉਹਦਾ ਸੁਭਾਅ ਬਣ ਗਿਆ। ਕਦੀ ਮਨੁੱਖ ਚੰਗੇ ਕਰਮ ਕਰ ਲੈਂਦਾ, ਕਦੀ ਮਨੁੱਖ ਮਾੜੇ ਕਰਮ ਕਰ ਲੈਂਦਾ। ਇਹਦੇ ਬਾਰੇ ਗੁਰਬਾਣੀ ਕਹਿੰਦੀ ਏ, ਨਾ ਚੰਗਾ ਸੁਭਾਅ ਪੱਕਿਆ, ਨਾ ਮਾੜਾ ਸੁਭਾਅ ਪੱਕਿਆ। ਪੱਕਿਆ ਨਹੀਂ, ਆਦਤ ਬਣੀ ਨਹੀਂ। ਕਿਉਂਕਿ ਆਦਤ ਅਗਰ ਪੱਕੀ ਹੁੰਦੀ ਤਾਂ ਫਿਰ ਮਾੜੇ ਮਨੁੱਖ ਤੋਂ ਚੰਗੇ ਕੰਮ ਨਹੀਂ ਆਉਂਦੇ, ਕਿ ਚੰਗਿਆਂ ਤੋਂ ਮਾੜੇ ਨਹੀਂ ਹੁੰਦੇ। ਆਦਤ ਅਜੇ ਪੱਕੀ ਨਹੀਂ, ਕੱਚੇ ਬੂਟਿਆਂ ਦੀ ਤਰ੍ਹਾਂ। ਤੋ ਜਿਹੜੇ ਕੱਚੇ ਬੂਟੇ ਹੈ, ਅਜੇ ਛੋਟੇ ਨੇ, ਜਿਨ੍ਹਾਂ ਨੂੰ ਫਲ ਨਹੀਂ ਲੱਗਿਆ। ਫਲ ਕੀ ਹੈ? ਸੁਭਾਅ। ਫਲ ਕੀ ਹੈ? ਆਦਤ।
ਤੋ ਜਿਹੜਾ ਕਰਮ ਆਦਤ ਤੱਕ ਪਹੁੰਚ ਗਿਆ, ਸੁਭਾਅ ਤੱਕ ਪਹੁੰਚ ਗਿਆ, ਕਰਮ ਕੀਤਾ ਹੈ, ਅਜੇ ਸੁਭਾਅ ਦੇ ਅਨੁਕੂਲ ਨਹੀਂ ਕਰ ਛੱਡਿਆ। ਕਿਸੇ ਨੇ ਅੱਜ ਮਜਬੂਰ ਕੀਤਾ ਹੈ ਸ਼ਰਾਬ ਪੀਣ ਤੇ, ਇਸਨੇ ਪੀ ਲਈ ਹੈ, ਭਾਵੇਂ ਇਸ ਦਾ ਸੁਭਾਅ ਨਹੀਂ ਹੈ, ਇਹਦੀ ਆਦਤ ਨਹੀਂ ਹੈ, ਪਰ ਇੱਕ ਕਰਮ ਹੋ ਗਏ। ਹੁਣ ਇਸ ਕਰਮ ਨੇ ਫਿਰ ਇਸ ਨੂੰ ਪੀਣ ਤੇ ਮਜਬੂਰ ਕਰਨਾ, ਔਰ ਸਹਿਜੇ ਸਹਿਜੇ ਆਦਤ ਬਣ ਜਾਏਗੀ, ਸੁਭਾਅ ਬਣ ਜਾਏਗਾ, ਫਿਰ ਸੁਭਾਅ ਨੂੰ ਮੋੜਨਾ ਬੜੀ ਔਖੀ ਗੱਲ, ਦੁਨੀਆ ਦੀ ਕੁੱਲ ਤਾਕਤ ਨਹੀਂ ਮੋੜ ਸਕਦੀ। ਹੂ ਬਹੂ ਪ੍ਰਾਚੀਨ ਰਿਸ਼ੀ ਇਹੀ ਕਹਿੰਦੇ ਆਏ। ਸ੍ਰੀ ਕ੍ਰਿਸ਼ਨ ਨੇ ਅਰਜਨ ਨੂੰ ਸਾਫ਼ ਕਹਿ ਦਿੱਤਾ ਸੀ, ਭਾਵੇਂ ਮੇਰੇ ਕੋਲ ਬੜੀ ਤਾਕਤ ਹੈ, ਪਰ ਮੈਂ ਮਨੁੱਖ ਦਾ ਸੁਭਾਅ ਨਹੀਂ ਬਦਲ ਸਕਦਾ। ਜਿਹੜੀ ਆਦਤ ਬਣ ਗਈ ਹੈ ਉਹ ਮੈਂ ਨਹੀਂ ਬਦਲ ਸਕਦਾ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਵਾਕ ਮੈਂ ਤੁਹਾਡੇ ਸਾਹਮਣੇ ਰੱਖਾਂ ਤੇ ਉਸ ਦੀ ਤਸ਼ਰੀਹ ਕਰਾਂ। ਰਾਤੀ ਹੋਵਨ ਕਾਲੀਆਂ ਸੁੱਪੇ ਦਾ ਸੇਵਨ, ਦੇਹੋ ਬੱਗਾ ਤਪੇ ਘਣਾ ਕਾਲਿਆ ਕਾਲੇ ਵਨ। ਕਾਲੀ ਸਿਆਹ ਰਾਤ ਹੋਵੇ, ਪਰ ਚਿੱਟੀਆਂ ਚੀਜ਼ਾਂ ਕਾਲੀਆਂ ਨਹੀਂ ਹੁੰਦੀ। ਰਾਤ ਦੀ ਸਿਆਹੀ, ਰਾਤ ਦੀ ਤਾਰੀਕੀ ਚਿੱਟੇ ਰੰਗ ਨੂੰ ਕਾਲਾ ਨਹੀਂ ਕਰਦੀ। ਇਹ ਠੀਕ ਹੈ ਰਾਤ ਕਾਲੀ ਹੈ, ਛਾ ਗਈ ਹੈ, ਪਰ ਇਹਦਾ ਇਹ ਮਤਲਬ ਨਹੀਂ ਹੁਣ ਚਿੱਟੀਆਂ ਚੀਜ਼ਾਂ ਵੀ ਕਾਲੀਆਂ ਹੋ ਗਈ। ਪਰ ਦੇਵੋ ਬੱਗਾ ਤਪੇ ਘਣਾ ਕਾਲਿਆਂ ਕਾਲੇ ਵ। ਚਿੱਟਾ ਦਿਨ ਚਮਕਿਆ ਤਾਂ ਚਿੱਟੇ ਦਿਨ ਦੇ ਨਾਲ ਕੋਈ ਕਾਲੀਆਂ ਚੀਜ਼ਾਂ ਚਿੱਟੀਆਂ ਨਹੀਂ ਹੋ ਜਾਂਦੀ, ਉਹ ਤੇ ਕਾਲੀਆਂ ਰਹਿੰਦੀ ਹੈ। ਕਿ ਜੋ ਚਿੱਟੀਆਂ ਨੇ ਉਹ ਰਾਤ ਦੀ ਤਾਰੀਕੀ ਨਾਲ, ਸਿਆਹੀ ਨਾਲ ਕਾਲੀਆਂ ਨਹੀਂ ਹੋ ਗਈ। ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਕੀ ਕਹਿ ਰਹੇ ਹੈ? ਸਤਿਗੁਰੂ ਕਹਿ ਰਹੇ ਜਿਹੜਾ ਸੁਭਾਅ ਪੱਕ ਗਿਆ ਹੈ, ਉਹ ਬਦਲਿਆ ਨਹੀਂ ਜਾ ਸਕਦਾ, ਉਹ ਤਬਦੀਲ ਨਹੀਂ ਹੋ ਸਕਦਾ। ਲੱਖ ਵੀ ਯਤਨ ਕਰੀਏ ਤਬਦੀਲ ਨਹੀਂ ਹੁੰਦਾ। ਔਰ ਆਪ ਸੁਣ ਕੇ ਹੈਰਾਨ ਹੋਵੋਗੇ, ਇਹ ਗੱਲ ਹਿੰਦੁਸਤਾਨ ਦੇ ਸਾਰੇ ਰਿਸ਼ੀ ਮੁਨੀਆਂ ਨੇ ਕਹਿ ਦਿੱਤੀ ਹੈ ਵੀ ਜਿਹੜਾ ਪੱਕਾ ਸੁਭਾਅ ਹੈ ਉਸ ਨੂੰ ਅਸੀਂ ਨਹੀਂ ਬਦਲ ਸਕਦੇ, ਜੋ ਆਦਤ ਬਣ ਗਈ ਹੈ ਉਹਨੂੰ ਅਸੀਂ ਨਹੀਂ ਤਬਦੀਲ ਕਰ ਸਕਦੇ। ਹਾਂ, ਅਜੇ ਚੰਗੇ ਮਾੜੇ ਕਰਮ ਹਨ, ਪਰ ਚੰਗੇ ਮਾੜੇ ਕਰਮ ਆਦਤ ਨਹੀਂ ਬਣੇ, ਸੁਭਾਅ ਨਹੀਂ ਬਦਲੇ, ਸੁਭਾਅ ਨਹੀਂ ਬਣੇ, ਤਾਂ ਉਹਨਾਂ ਦਾ ਤਾਂ ਇਲਾਜ ਹੈ। ਪਰ ਚੰਗਾ ਜਾਂ ਮਾੜਾ ਕਰਮ ਆਦਤ ਬਣ ਗਈ ਹੈ, ਉਹਦਾ ਕੋਈ ਇਲਾਜ ਨਹੀਂ। ਲੱਖ ਵੀ ਕੋਸ਼ਿਸ਼ ਕਰੀਏ ਉਸ ਦਾ ਕੋਈ ਇਲਾਜ ਨਹੀਂ। ਹੁਣ ਇਸ ਦੇ ਉੱਤੇ ਕੁਝ ਪਰਬਲ ਦਲੀਲਾਂ ਚਾਹੀਦੀਆਂ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਮਝਾਉਣ ਦਾ ਢੰਗ ਬੜਾ ਫਿਲਸਫਾਨਾ ਹੈ। ਦਲੀਲਾਂ ਦੀ ਪੰਧ ਲੈ ਕੇ ਗੁਰੂ ਨਾਨਕ ਦੇਵ ਜੀ ਨੌ ਖੰਡ ਪ੍ਰਿਥਮੀ 'ਚ ਘੁੰਮਦੇ ਰਹੇ ਨੇ। ਇੱਕ ਦਲੀਲ ਨਾਲ ਮਨੁੱਖ ਨੂੰ ਸਮਝਾਉਂਦੇ ਨੇ, ਨਹੀਂ ਸਮਝਦਾ, ਦੂਜੀ ਦਲੀਲ ਦਿੰਦੇ, ਤੀਜੀ ਦਿੰਦੇ ਨੇ, ਚੌਥੀ ਦਿੰਦੇ ਨੇ। ਵਿਦਵਾਨ ਮਹਾਂਪੁਰਸ਼ ਸਿਆਣੇ ਦਾ ਤੇ ਕਰਮ ਆਉਂਦਾ ਹੈ ਕਿ ਅਗਲੇ ਨੂੰ ਦਲੀਲ ਨਾਲ ਸਮਝਾ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਲੀਲਾਂ ਦੇ ਨਾਲ ਔਰੰਗਜ਼ੇਬ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ। ਜ਼ਫਰਨਾਮਾ ਇਤਨਾ ਲੰਬਾ ਚੌੜਾ ਲਿਖਿਆ, ਮਤਾਂ ਕੋਈ ਗੱਲ ਉਹਦੇ ਮਨ ਨੂੰ ਲੱਗ ਜਾਏ, ਤੇ ਨਹੀਂ ਉਹ ਦਲੀਲਾਂ ਨਾਲ ਸਮਝਿਆ। ਔਰ ਸੰਸਾਰ ਦੇ ਮਹਾਂਪੁਰਸ਼ਾਂ ਨੇ ਆਖਰ ਇਹ ਨਤੀਜਾ ਕੱਢਿਆ ਕਿ ਹਰ ਮਨੁੱਖ ਦੇ ਉੱਤੇ ਦਲੀਲ ਦਾ ਕੋਈ ਅਸਰ ਨਹੀਂ। ਜਿਸ ਦੀਆਂ ਅੱਖਾਂ ਨੇ ਬੱਤੀ ਜਲਾਵਾਂਗੇ ਉਹਨੂੰ ਰੋਸ਼ਨੀ ਮਿਲ ਜਾਏਗੀ, ਪਰ ਜਿਹਦੀ ਅੱਖ ਹੀ ਕੋਈ ਨਹੀਂ, ਸੌ ਦੀਵੇ ਜਲਾਓ, ਕੀ ਹੋਣਾ? ਕੁਛ ਵੀ ਨਹੀਂ ਹੋਣਾ। ਔਰ ਤੇ ਸਾਰੀਆਂ ਦਲੀਲਾਂ ਗੁਰੂ ਗ੍ਰੰਥ ਸਾਹਿਬ ਵਿੱਚ ਮੌਜੂਦ ਹਨ, ਇੱਕ ਨਹੀਂ, ਸੌ ਦੀਵੇ ਜਲਾ ਦੋ, ਕੁਛ ਵੀ ਨਹੀਂ ਹੋਵੇਗਾ। ਤੋ ਕੁਛ ਬਚਨ ਇਸ ਸੰਬੰਧ ਵਿੱਚ ਮੈਂ ਤੁਹਾਡੇ ਸਾਹਮਣੇ ਰੱਖਾਂ ਕਿ ਆਦਤ ਜਦ ਪੱਕ ਜਾਂਦੀ ਹੈ, ਨਹੀਂ ਬਦਲੀ ਜਾਂਦੀ। ਔਰ ਜਿਸ ਮਨੁੱਖ ਦੀ ਆਦਤ ਭੈੜੀ ਪੱਕ ਗਈ ਹੈ, ਪੁਖਤਾ ਹੋ ਗਈ ਹੈ, ਨਿਰਾਸ਼ ਮੈਂ ਨਾ ਤੁਹਾਨੂੰ ਕਰਾਂ, ਉਹ kathaa ਕੀਰਤਨ ਸੁਣਦਿਆਂ ਵੀ ਨਹੀਂ ਬਦਲੇਗਾ, ਉੱਥੇ ਹੀ ਰਹੇ। ਔਰ ਮਨੁੱਖ ਦੇਖਦਾ ਨਹੀਂ ਬਦਲੇ ਕਈ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਤੋਂ ਵੀ ਨਹੀਂ ਬਦਲੇ, ਇੱਕ ਆਦਤ ਪੱਕ ਗਈ, ਸੁਭਾਅ ਬਣ ਗਿਆ, ਸੁਭਾਅ ਨਹੀਂ ਤਬਦੀਲ ਹੁੰਦੇ, ਆਦਤ ਨਹੀਂ ਬਦਲਦੀ ਜਿੰਨੇ ਚਿਰ ਤੱਕ ਕੋਈ ਬਹੁਤ ਗਹਿਰੀ ਸੱਟ ਨਾ ਲੱਗੇ। ਛੋਟੇ ਛੋਟੇ ਉਹਨਾਂ ਹਥੌੜਿਆਂ ਨਾਲ ਪਹਾੜ ਨਹੀਂ ਟੁੱਟਣਗੇ। ਇੱਥੇ ਕੋਈ ਭੂਚਾਲ ਆਵੇ, ਕੋਈ ਜ਼ਲਜ਼ਲਾ ਆਵੇ, ਤਾਂ ਹੀ ਦਰਾੜਾਂ ਪੈਣਗੀਆਂ, ਉਂਝ ਨਹੀਂ। ਕੋਈ ਬਹੁਤ ਵੱਡਾ ਭੂਚਾਲ ਆਏ ਤਾਂ ਜਾ ਕੇ ਦਲ ਬਣੇਗੀ। ਨਿੱਕਾ ਜਿਹਾ ਹੁਣ ਹਥੌੜਾ ਲੈ ਕੇ ਜਾਓ ਤੇ ਆਖੋ ਪਹਾੜ ਤੋੜਨਾ, ਬੜੀ ਔਖੀ ਗੱਲ ਹੈ, ਕਿੰਨਾ ਕੁ ਤੋੜੋਗੇ? ਔਰ ਸਾਰੀ ਜ਼ਿੰਦਗੀ ਵੀ ਖਪਦੇ ਰਹੇ ਉਸ ਹਥੌੜੇ ਨਾਲ ਤੇ ਕਿੰਨਾ ਤੋੜ ਲਓ। ਪਰ ਕੋਈ ਭੂਚਾਲ ਆ ਜਾਏ, ਕੋਈ ਜ਼ਲਜ਼ਲਾ ਆ ਜਾਏ, ਫਿਰ ਉਸ ਪਹਾੜ ਦੇ ਟੁਕੜੇ ਟੁਕੜੇ ਹੋ ਸਕਦੇ। ਕੋਈ ਬਹੁਤ ਵੱਡੀ ਗਹਿਰੀ ਦੁੱਖ ਦੀ ਚੋਟ ਉਸ ਨੂੰ ਲੱਗੇ ਤਾਂ ਸ਼ਾਇਦ ਕੁਛ ਗੱਲ ਬਣੇ, ਵਰਨਾ ਨਹੀਂ। ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਧਰੇ ਕਿਧਰੇ ਦੁੱਖ ਨੂੰ ਵੀ ਪਰਮਾਤਮਾ ਦੀ ਬਖਸ਼ਿਸ਼ ਆਖਿਆ, ਕਰੋਪੀ ਨਹੀਂ ਆਖਿਆ। ਕੇਤਿਆ ਦੁੱਖ ਭੂਖ ਸਦ ਮਾਰ, ਇਹ ਦਾਤ ਤੇਰੀ ਦਾਤ, ਇਹ ਵੀ ਤੇਰੀ ਦਾਤ ਹੈ। ਇਹ ਦੁਨੀਆ ਦਾ ਪਹਿਲਾ ਰਹਿਬਰੀ ਪੁਰਸ਼ ਹੈ ਜਿਸ ਨੇ ਦੁੱਖ ਤੇ ਭੁੱਖ ਨੂੰ ਵੀ ਇੱਕ ਦਾਤ ਕਿਹਾ। ਕਈ ਮਨੁੱਖ ਦਲੀਲਾਂ ਨਾਲ ਨਹੀਂ ਜਾਗਦੇ, ਪ੍ਰਮਾਣਾਂ ਨਾਲ ਨਹੀਂ ਜਾਗਦੇ, ਵਿਚਾਰਾਂ ਨਾਲ ਨਹੀਂ ਜਾਗਦੇ, ਸੌਂ ਗਏ ਨੇ, ਆਦਤ ਪੱਕ ਗਈ ਹੈ ਤੇ ਬਹੁਤ ਗਹਿਰੀ ਚੋਟ ਚਾਹੀਦੀ। ਕਈ ਦੁੱਖ ਤੇ ਭੁੱਖ ਨਾਲ ਵੀ ਨਹੀਂ ਜਾਗਦੇ, ਇਸ ਤੋਂ ਵੀ ਕੋਈ ਹੋਰ ਗਹਿਰੀ ਚੋਟ ਚਾਹੀਦੀ। ਇਸ ਵਾਸਤੇ ਗੁਰੂ ਨਾਨਕ ਨੇ ਸਾਫ਼ ਕਹਿ ਦਿੱਤਾ ਹੈ ਕਿ ਦੁੱਖ ਜ਼ਹਿਰ ਨਹੀਂ ਹੈ, ਬਲਕਿ ਦੁੱਖ ਦਾਰੂ ਸੁਖ ਰੋਗ ਭਇਆ ਜਾਂ ਸਭ ਤਾਵਨ ਹੋਈ। ਐਸੀ ਗੱਲ ਵੀ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਹੀ ਹੈ ਆਪਣੇ ਤਜਰਬੇ ਤੇ ਬਿਨਾ ਤੇ ਕਿ ਦੁੱਖ ਨਿਰਾ ਜ਼ਹਿਰ ਨਹੀਂ ਹੈ।
ਦੁੱਖ ਇੱਕ ਐਸੀ ਚੋਟ ਹੈ ਜਿਹਦੇ ਨਾਲ ਬੰਦਾ ਥੋੜ੍ਹਾ ਜਿਹਾ ਜਾਗਦਾ ਹੈ, ਥੋੜ੍ਹਾ ਜਿਹਾ ਸੁਚੇਤ ਹੁੰਦਾ, ਨਹੀਂ ਕਿ ਅਚੇਤ ਪਿਆ ਰਹਿੰਦਾ, ਨਹੀਂ ਕਿ ਪਸ਼ੂਆਂ ਦੀ ਤਰ੍ਹਾਂ ਪਿਆ ਰਹਿੰਦਾ, ਨਹੀਂ ਕਿ ਬਿਲਕੁਲ ਪੱਥਰ ਦੀ ਤਰ੍ਹਾਂ ਪਿਆ ਰਹਿੰਦਾ। ਜਿਵੇਂ ਪੱਥਰ ਫੁੱਲਾਂ ਨਾਲ ਨਹੀਂ ਟੁੱਟਦੇ, ਹਥੌੜੇ ਨਾਲ ਟੁੱਟਦੇ ਨੇ। ਕਈ ਬੰਦਿਆਂ ਦੇ ਦਿਲ ਦਿਮਾਗ ਬਿਲਕੁਲ ਪੱਥਰ ਹੋ ਗਏ, ਕਿਸੇ ਗਹਿਰੇ ਦੁੱਖ ਦੀ ਚੋਟ ਨਾਲ ਜਾਗਣਗੇ, ਉਂਝ ਨਹੀਂ, ਉਂਝ ਨਹੀਂ ਗੱਲ ਬਣੇਗੀ। ਉਂਝ ਸਮਝਾਉਂਦੇ ਰਹੋ, ਦਲੀਲਾਂ ਦੇਤੇ ਰਹੋ, ਸਭ ਉਹਨਾਂ ਵਾਸਤੇ ਫਿਜ਼ੂਲ ਦੀਆਂ ਗੱਲਾਂ ਔਰ ਸਭ ਕਤਨੀ ਪਦਨੀ, ਉਹਨਾਂ ਦਾ ਉਹਦੇ ਉੱਤੇ ਕੋਈ ਅਸਰ ਨਹੀਂ ਹੋਵੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਸੰਬੰਧ ਵਿੱਚ ਕੋਈ ਪੰਦਰਾਂ ਵੀਹ ਸ਼ਬਦ ਉਚਾਰਨ ਕੀਤੇ ਨੇ। Guru Granth Sahib Ji ਮਹਾਰਾਜ ਦਾ ਪਾਠ ਕਰਦਿਆਂ ਇਹ ਸ਼ਬਦ ਮੈਂ ਨੋਟ ਕੀਤੇ ਸਨ ਤੇ ਕੁਛ ਹੁਣ ਮੈਂ ਤੁਹਾਡੇ ਸਾਹਮਣੇ ਰੱਖਾਂ ਕਿ ਮਨੁੱਖ ਦੀ ਬਣੀ ਹੋਈ ਆਦਤ ਨਹੀਂ ਬਦਲੀ ਜਾ ਸਕਦੀ, ਲੱਖ ਵੀ ਕੋਸ਼ਿਸ਼ ਕਰੀਏ।